ਹਾਲਾਂਕਿ ਘਰਾਂ ਦੇ ਵਿੱਚ ਅੱਜ ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਹੈਗੀਆਂ ਨੇ, ਪਰ ਫਿਰ ਵੀ ਲੋਕ ਚਿੰਤਾਵਾਂ ਫ਼ਿਕਰਾਂ ਦੇ ਸ਼ਿਕਾਰ ਕਿਉਂ ਨੇ? ਇੱਕ ਨੌਜਵਾਨ ਸੋਚਦਾ ਮੈਂ ਆਪਣਾ ਘਰ-ਬਾਰ ਬਣਾ ਲਵਾਂ, ਆਪਣੇ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂਹ ਲਵਾਂ, ਮੈਰਿਜ ਕਰਵਾ ਲਵਾਂ। ਤੇ ਜੇ ਦੇਖੀਏ ਕਿ ਵਿਆਹ ਕਰਵਾਉਣ ਦੇ ਨਾਲ ਸਾਰੇ ਆਨੰਦਿਤ ਹੋ ਜਾਂਦੇ ਨੇ ਜਾਂ ਕਾਮਯਾਬ ਹੋਣ ਦੇ ਨਾਲ ਸਾਰੇ ਖੁਸ਼ ਹੋ ਜਾਂਦੇ ਨੇ, ਤਾਂ ਇਹ ਬੜਾ ਵੱਡਾ ਝੂਠ ਹੈ, ਕਿਉਂਕਿ ਹਰ ਇਨਸਾਨ ਕਿਤੇ ਨਾ ਕਿਤੇ ਝੂਠੀਆਂ ਪਦਾਰਥਵਾਦੀ ਸਮਾਜਿਕ ਚੀਜ਼ਾਂ ਦੇ ਪਿੱਛੇ ਪਿਆ ਹੋਇਆ ਹੈ ਕਿ ਇਹਨਾਂ ਚੀਜ਼ਾਂ ਦੇ ਨਾਲ, ਰਿਸ਼ਤਿਆਂ ਦੇ ਨਾਲ ਮੈਂ ਖੁਸ਼ ਹੋ ਜਾਵਾਂਗਾ ਜਾਂ ਮੈਨੂੰ ਆਨੰਦ ਮਿਲ ਜਾਵੇਗਾ। ਪਰ ਅਸਲ ਦੇ ਵਿੱਚ ਜਿਹੜਾ ਆਨੰਦ ਹੈ ਜਾਂ ਅਸਲ ਦੇ ਵਿੱਚ ਜਿਹੜੀ ਖੁਸ਼ੀ ਹੈ, ਉਹ ਗੁਰਬਾਣੀ ਨੇ ਕਿਤੇ ਵੀ ਬਿਆਨ ਨਹੀਂ ਕੀਤੀ ਕਿ ਰਿਸ਼ਤਿਆਂ ਤੋਂ ਮਿਲ ਜਾਵੇਗੀ ਜਾਂ ਪਦਾਰਥਾਂ ਤੋਂ ਮਿਲ ਜਾਵੇਗੀ ਜਾਂ ਫਿਰ ਸਮਾਜਿਕ ਸੁੱਖ ਸਹੂਲਤਾਂ ਤੋਂ ਮਿਲ ਜਾਵੇਗੀ। ਹਾਂ, ਰਿਸ਼ਤੇ ਚਾਹੀਦੇ ਨੇ, ਪਿਆਰ ਚਾਹੀਦਾ ਏ, ਸਮਾਜਿਕ ਪਦਾਰਥ ਚਾਹੀਦੇ ਨੇ, ਹਰ ਇੱਕ ਚੀਜ਼ ਚਾਹੀਦੀ ਏ, ਪਰ ਕਿਤੇ ਵੀ ਗੁਰਬਾਣੀ ਨੇ ਇਹ ਨਹੀਂ ਕਿਹਾ ਕਿ ਇਹਨਾਂ ਤੋਂ ਹੀ ਸੁੱਖ ਪ੍ਰਾਪਤ ਹੋਣਗੇ। ਗੁਰਬਾਣੀ ਤੇ ਹਮੇਸ਼ਾ ਇਹ ਕਹਿੰਦੀ ਏ ਕਿ ਸੁੱਖ ਦੀ ਪ੍ਰਾਪਤੀ ਹਮੇਸ਼ਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਨ ਦੇ ਨਾਲ ਹੈ। ਜਿਵੇਂ ਇਹ ਗੁਰਬਾਣੀ ਦੇ ਅੰਦਰ ਲਿਖਿਆ ਮਿਲਦਾ ਸਾਨੂੰ ਕਿ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਕਿ ਮਨੁੱਖ, ਜੇ ਤੈਨੂੰ ਸਦਾ ਦੇ ਲਈ ਆਨੰਦ ਚਾਹੀਦਾ ਏ, ਸਦਾ ਦੇ ਲਈ ਖੁਸ਼ੀ ਚਾਹੀਦੀ ਏ, ਤਾਂ ਫਿਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜ, ਉਹਦੇ ਨਾਲ ਆਪਣੇ ਚਿੱਤ ਨੂੰ ਜੋੜ, ਤਾਂ ਆਨੰਦ ਮਿਲੇਗਾ। ਹੁਣ ਮੰਨ ਲਓ ਕਿ ਇੱਕ ਲੜਕਾ ਲੜਕੀ ਨੇ ਅਜੇ ਵਿਆਹ ਕਰਵਾਉਣਾ ਕਿਸੇ ਨੇ, ਤੇ ਉਹ ਸੋਚਦੇ ਨੇ ਕਿ ਜਦੋਂ ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾ ਲਵਾਂਗੇ ਤਾਂ ਅਸੀਂ ਬਹੁਤ ਖੁਸ਼ ਹੋ ਜਾਵਾਂਗੇ, ਆਨੰਦਿਤ ਹੋ ਜਾਵਾਂਗੇ। ਪਰ ਜਦੋਂ ਕੋਈ ਇਨਸਾਨ ਇਕੱਠਿਆਂ ਰਹਿੰਦਾ ਤਾਂ ਇੱਕ ਦੂਜੇ ਦੀਆਂ ਬਹੁਤ ਤਰ੍ਹਾਂ ਦੀਆਂ ਗਲਤੀਆਂ, ਬਹੁਤ ਤਰ੍ਹਾਂ ਦੇ ਘਾਟੇ ਵਾਧੇ ਪਤਾ ਲੱਗਦੇ ਨੇ। ਫਿਰ ਇਨਸਾਨ ਉਸ ਨੂੰ ਜਿਹਨੂੰ ਪਿਆਰ ਕਰਦਾ ਏ, ਉਹ ਤੋਂ ਵੀ ਦੁਖੀ ਹੋ ਜਾਂਦਾ ਏ, ਉੱਥੋਂ ਵੀ ਉਹਨੂੰ ਕੋਈ ਖੁਸ਼ੀ ਨਹੀਂ ਮਿਲਦੀ, ਫਿਰ ਉੱਥੇ ਵੀ ਪਰੇਸ਼ਾਨੀ ਏ। ਇੱਕ ਇਨਸਾਨ ਸੋਚਦਾ ਮੈਂ ਚੰਗਾ ਘਰ ਬਣਾ ਲਵਾਂ, ਮੈਂ ਖੁਸ਼ ਹੋ ਜਾਵਾਂਗਾ। ਇੱਕ ਘਰ ਬਣਾਉਣ ਦੀ ਬਜਾਏ ਉਹਨੇ 10 ਘਰ ਬਣਾ ਲਏ, ਪਰ ਫਿਰ ਵੀ ਦੁਖੀ ਦਾ ਦੁਖੀ ਬੈਠਾ ਏ। ਸੋਚਦਾ ਸੀ ਮੈਂ ਕਾਰ ਲੈ ਲਵਾਂ, ਕਾਰ ਇੱਕ ਚਾਹੁੰਦਾ ਸੀ, ਰੱਬ ਨੇ 10 ਦੇ ਦਿੱਤੀਆਂ, ਪਰ ਫਿਰ ਵੀ ਪਰੇਸ਼ਾਨ ਦਾ ਪਰੇਸ਼ਾਨ ਬੈਠਾ ਏ। ਕੁਝ ਇਨਸਾਨਾਂ ਦੀ ਤੇ ਇਹ ਸਮਝ ਲਓ ਕਿ ਇੱਕ ਤੇ ਹੁੰਦਾ ਏ ਰੀਅਲ ਦੇ ਵਿੱਚ ਕੋਈ ਦੁੱਖ ਹੋਣਾ, ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀ ਹੋਣਾ। ਇੱਕ ਮਨੁੱਖਾਂ ਦਾ ਸੁਭਾਅ ਬਣ ਜਾਂਦਾ ਏ ਦੁਖੀ ਰਹਿਣਾ ਹੀ, ਪਰੇਸ਼ਾਨ ਰਹਿਣਾ ਹੀ। ਇਸ ਕਰਕੇ ਭਾਵੇਂ ਉਹਨਾਂ ਨੂੰ ਜ਼ਿੰਦਗੀ ਦੀ ਹਰ ਸੁੱਖ ਸਹੂਲਤ ਮਿਲ ਜਾਏ, ਪਰ ਉਹ ਕਦੇ ਵੀ ਪਰੇਸ਼ਾਨ, ਕਦੇ ਵੀ ਸੁੱਖ ਦੇ ਵਿੱਚ ਨਹੀਂ ਵੇਖੇ ਜਾਣਗੇ। ਉਹ ਹਮੇਸ਼ਾ ਹੀ ਰੋਂਦੇ ਪਿੱਟਦੇ ਪਰੇਸ਼ਾਨ ਹੀ ਵੇਖੇ ਜਾਣਗੇ। ਕਿਉਂ? ਕਿਉਂਕਿ ਉਹ ਚਿੰਤਾਵਾਂ ਫ਼ਿਕਰਾਂ ਦੇ ਸ਼ਿਕਾਰ ਬਣ ਚੁੱਕੇ ਨੇ। ਮੈਂਟਲੀ ਸੋਚਣ ਦਾ ਉਹਨਾਂ ਦੇ ਢੰਗ ਉਦਾਂ ਦਾ ਬਣ ਚੁੱਕਿਆ ਹੁੰਦਾ ਏ। ਇਸ ਕਰਕੇ ਇਨਸਾਨ ਕਿਸੇ ਵੀ ਤਰ੍ਹਾਂ ਬਾਹਰੀ ਤੌਰ ਤੇ ਸੁੱਖ ਨਹੀਂ ਪ੍ਰਾਪਤ ਕਰ ਸਕਦਾ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਵੱਡਾ ਘਰ ਵੀ ਚਾਹੀਦਾ ਏ, ਗੱਡੀ ਵੀ ਚਾਹੀਦੀ ਏ, ਰਿਸ਼ਤੇ ਵੀ ਚਾਹੀਦੇ ਨੇ, ਵਿਆਹ ਵੀ ਕਰਵਾਉਣਾ ਏ, ਪਰ ਸੁੱਖ ਦਾ ਸੰਬੰਧ, ਖੁਸ਼ੀ ਦਾ ਸੰਬੰਧ, ਆਨੰਦ ਦਾ ਸੰਬੰਧ ਹਮੇਸ਼ਾ ਮਨੁੱਖ ਦੇ ਆਪਣੇ ਮਨ ਤੇ ਆਪਣੀ ਸਮਝ ਦੇ ਨਾਲ ਹੈ ਕਿ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿੰਦਾ ਹੋਇਆ ਉਹ ਕਿਵੇਂ ਆਪਣੇ ਆਪ ਨੂੰ ਰੱਖਦਾ ਏ, ਉਹਨਾਂ ਹਾਲਾਤਾਂ ਨੂੰ ਕਿਵੇਂ ਤੋਲਦਾ ਏ, ਕਿਸ ਤੱਕੜੀ ਦੇ ਆਧਾਰ ਤੇ ਉਸ ਜ਼ਿੰਦਗੀ ਦੇ ਪਹਿਲੂ ਨੂੰ ਵੇਖਦਾ ਏ ਕਿ ਮੈਂ ਕਿਵੇਂ ਜ਼ਿੰਦਗੀ ਨੂੰ ਜਿਉਣਾ ਏ।
ਤਾਂ ਖੁਸ਼ ਰਹਿ ਸਕਦਾ ਹੈ। ਹੁਣ ਗੁਰੂ ਸਾਹਿਬਾਨ ਦੇ ਵੀ ਪਰਿਵਾਰ ਸੀ, ਉਹਨਾਂ ਨੇ ਵੀ ਵਿਆਹ ਕਰਵਾਏ, ਪਰ ਉਹ ਬਹੁਤੀਆਂ ਚਿੰਤਾਵਾਂ ਫ਼ਿਕਰਾਂ ਦੇ ਵਿੱਚ ਨਹੀਂ ਪਏ। ਜੇ ਹੁਣ ਬਾਬਾ ਸ਼੍ਰੀ ਚੰਦ ਜੀ ਥੋੜਾ ਬਹੁਤਾ ਗੁਰਤਾ ਗੱਦੀ ਜਦੋਂ ਬਾਬਾ ਲਹਿਣਾ ਜੀ ਨੂੰ ਮਿਲਦੀ ਹੈ, ਗੁੱਸੇ ਹੁੰਦੇ ਨੇ, ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਤੇ ਰੋਣਾ ਪਿੱਟਣਾ ਵੀ ਕੋਈ ਨਹੀਂ ਕੀਤਾ ਕਿ ਮੇਰਾ ਪੁੱਤਰ ਇਦਾਂ ਕਰ ਰਿਹਾ ਹੈ, ਮੇਰਾ ਸੁਪੁੱਤਰ ਇਦਾਂ ਕਰ ਰਿਹਾ। ਕੋਈ ਰੋਣਾ ਪਿੱਟਣਾ ਨਹੀਂ। ਗੁਰੂ ਪਾਤਸ਼ਾਹ ਨੂੰ ਪਤਾ ਹੈ ਕਿ ਹਰ ਇੱਕ ਰਿਸ਼ਤੇ ਦੇ ਵਿੱਚੋਂ, ਹਰ ਇੱਕ ਸੰਬੰਧ ਦੇ ਵਿੱਚੋਂ, ਹਰ ਇੱਕ ਸਮਾਜਵਾਦੀ ਪਦਾਰਥ ਦੇ ਵਿੱਚੋਂ ਸੁੱਖ ਨਹੀਂ ਮਿਲ ਸਕਦਾ ਤੇ ਹਰ ਚੀਜ਼ ਨੂੰ ਆਪਾਂ ਆਪਣੇ ਅਨੁਸਾਰ ਹੀ ਵੀ ਨਹੀਂ ਕਰ ਸਕਦੇ। ਬਹੁਤ ਚੀਜ਼ਾਂ ਨੂੰ ਸਮੇਂ ਦੇ ਅਨੁਸਾਰ ਵੇਖ ਕੇ ਚੱਲਣਾ ਪੈਂਦਾ ਏ, ਉਹਨਾਂ ਨੂੰ ਸਮੇਂ ਦੇ ਅਨੁਸਾਰ ਤੋਲ ਕੇ ਚੱਲਣਾ ਪੈਂਦਾ ਏ, ਤਾਂ ਮਨੁੱਖ ਖੁਸ਼ ਰਹਿ ਸਕਦਾ ਏ, ਆਨੰਦਿਤ ਰਹਿ ਸਕਦਾ ਏ। ਅਸੀਂ ਰਿਸ਼ਤਿਆਂ ਨੂੰ ਇਸ ਤਰ੍ਹਾਂ ਵੇਖਦੇ ਹਾਂ, ਅਸੀਂ ਸਮਾਜ ਨੂੰ ਇਸ ਤਰ੍ਹਾਂ ਵੇਖਦੇ ਹਾਂ ਕਿ ਮੈਨੂੰ ਹੁਣ ਇਹਨਾਂ ਪਦਾਰਥਾਂ ਤੋਂ, ਇਹਨਾਂ ਰਿਸ਼ਤਿਆਂ ਤੋਂ ਸੁੱਖ ਚਾਹੀਦਾ ਏ, ਸਭ ਕੁਝ ਪ੍ਰਾਪਤ ਕਰਨਾ ਏ। ਪਰ ਮਨੁੱਖ ਪ੍ਰਾਪਤ ਨਹੀਂ ਕਰ ਪਾਉਂਦਾ, ਦੁਖੀ ਰਹਿੰਦਾ ਏ, ਕਿਉਂਕਿ ਮਨੁੱਖ ਝੂਠੇ ਪਦਾਰਥਾਂ ਦੇ ਨਾਲ ਜੁੜ ਰਿਹਾ ਏ। ਕਿਉਂਕਿ ਗੁਰਬਾਣੀ ਦੇ ਅੰਦਰ ਇਹ ਬਹੁਤ ਵਾਰ ਲਿਖਿਆ ਮਿਲਦਾ, ਇੱਕ ਵਾਰ ਨਹੀਂ ਅਨੇਕਾਂ ਵਾਰ ਮਿਲਦਾ ਕਿ ਭਾਈ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਸਭ ਜਗ ਚੱਲਣ ਦਾ ਹਾਰ ਮਤਲਬ ਕਿ ਸਾਰੇ ਪਦਾਰਥ, ਸਾਰੇ ਰਿਸ਼ਤੇ ਝੂਠੇ ਨੇ, ਪਤਾ ਨਹੀਂ ਕਦੋਂ ਕਿਹਦਾ ਸਮਾਂ ਆ ਜਾਣਾ, ਕਿਸੇ ਨੇ ਜਹਾਨ ਤੋਂ ਚਲਿਆ ਜਾਣਾ ਹੈ। ਤਾਂ ਕਰਕੇ ਕਹਿੰਦੇ ਅਸਲ ਸੁੱਖ ਤੇ ਰੱਬ ਦੇ ਨਾਮ ਦੇ ਵਿੱਚ ਹੈ। ਕਿਹਦੇ ਨਾਲ ਸੱਚਾ ਰਿਸ਼ਤਾ ਜੋੜੋਗੇ, ਕਿਹਦੇ ਨਾਲ ਸੱਚਾ ਪ੍ਰੇਮ ਜੋੜੋਗੇ? ਸੱਚਾ ਹੈ ਹੀ ਨਹੀਂ ਕਹਿੰਦੇ। ਸੱਚਾ ਜੁੜਨ ਨੂੰ ਕਿਹਦੇ ਨਾਲ ਫਿਰਦੇ ਹੋ? ਤਾਂ ਕਰਕੇ ਕਹਿੰਦੇ ਰੱਬ ਨਾਲ ਜੁੜ ਜਾਓਗੇ ਤਾਂ ਸਦਾ ਲਈ ਖੁਸ਼ੀ ਮਿਲੇਗੀ, ਸਦਾ ਦਾ ਆਨੰਦ ਮਿਲੇਗਾ, ਸਦਾ ਦਾ ਖੇੜਾ ਮਿਲੇਗਾ। ਹੁਣ ਗੁਰੂ ਸਾਹਿਬਾਨ ਇੰਨੇ ਖੁਸ਼ ਕਿਉਂ ਸੀ? ਕੀ ਸਿਰਫ ਪਰਿਵਾਰ ਕਰਕੇ? ਕੀ ਸਿਰਫ ਬੱਚਿਆਂ ਕਰਕੇ? ਕੀ ਜ਼ਮੀਨਾਂ ਜਾਇਦਾਦਾਂ ਕਰਕੇ? ਕੀ ਆਪਣੇ ਗੁਰੂ ਹੋਣ ਦੇ ਨਾਤੇ ਕਿ ਉਹ ਖੁਸ਼ ਨੇ? ਨਾ, ਉਹ ਖੁਸ਼ ਤਾਂ ਨੇ ਕਿਉਂਕਿ ਰੱਬ ਦੇ ਨਾਲ ਜੁੜੇ ਹੋਏ ਨੇ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ, ਉਸ ਰੱਬ ਦੇ ਨਾਲ ਉਹਨਾਂ ਦਾ ਪਿਆਰ ਹੈ। ਹੁਣ ਪਿਆਰ ਕਿੱਦਾਂ ਦਾ ਏ? ਬਾਬਾ ਰਵਿਦਾਸ ਜੀ ਦੀ ਬਾਣੀ ਦੇ ਵਿੱਚ ਪੜ੍ਹ ਕੇ ਸੁਣ ਕੇ ਵੇਖੋ, ਕਹਿੰਦੇ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਣ ਸਿਉ ਜੋਰੇ। ਕਹਿੰਦੇ ਮਾਧਵੇ ਤੇਰੇ ਨਾਲ ਮੇਰਾ ਐਸਾ ਪਿਆਰ ਹੈ, ਤੇਰੇ ਨਾਲ ਮੇਰੀ ਐਸੀ ਪ੍ਰੀਤ ਹੈ, ਤੁਸੀਂ ਮੈਨੂੰ ਆਪਣੇ ਤੋਂ ਕਦੇ ਵੱਖ ਨਾ ਕਰਿਓ, ਕਿਉਂਕਿ ਤੁਹਾਡੇ ਨਾਲ ਤੋੜ ਕੇ ਮੈਂ ਆਪਣੀ ਪ੍ਰੀਤ ਕਿੱਥੇ ਜੋੜਾਂਗਾ, ਮੈਂ ਕਿੱਥੇ ਆਪਣਾ ਸੰਬੰਧ ਬਣਾਵਾਂਗਾ, ਕਿੱਥੇ ਆਪਣਾ ਪਿਆਰ ਬਣਾਵਾਂਗਾ, ਕਿਉਂਕਿ ਤੁਸੀਂ ਹੀ ਹੋ ਇੱਕ ਸਦਾ ਦਾ ਆਨੰਦ, ਸਦਾ ਦੀ ਖੁਸ਼ੀ ਖੇੜਾ ਦੇਣ ਵਾਲੇ। ਇਸ ਕਰਕੇ ਹਮੇਸ਼ਾ ਅੰਤ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ, ਆਪਣੇ ਆਪ ਨੂੰ ਰੱਬ ਦੇ ਨਾਲ ਜੋੜ ਕੇ ਰੱਖੋ, ਗੁਰਬਾਣੀ ਦੇ ਨਾਲ ਜੋੜ ਕੇ ਰੱਖੋ, ਕਥਾ ਕੀਰਤਨ ਦੇ ਨਾਲ ਜੋੜ ਕੇ ਰੱਖੋ। ਇਹਦੇ ਨਾਲ ਤੁਹਾਨੂੰ ਸਦਾ ਦਾ ਆਨੰਦ, ਸਦਾ ਦਾ ਖੇੜਾ ਮਿਲੇਗਾ। ਜਿਵੇਂ ਜਪਜੀ ਸਾਹਿਬ ਬਾਣੀ ਵਿੱਚ ਆਪਾਂ ਇਹ ਰੋਜ਼ਾਨਾ ਪੜ੍ਹਦੇ ਹਾਂ, ਨਾਨਕ ਭਗਤਾਂ ਸਦਾ ਵਿਗਾਸ, ਕਿ ਜਿਹੜੇ ਭਗਤ ਬਣ ਜਾਂਦੇ ਨੇ, ਗੁਣਾਂ ਨੂੰ ਕਮਾਉਣ ਵਾਲੇ ਬਣ ਜਾਂਦੇ ਨੇ, ਉਹ ਸਦਾ ਖੇੜਾ ਪ੍ਰਾਪਤ ਕਰ ਲੈਂਦੇ ਨੇ। ਬਾਬਾ ਕਬੀਰ ਜੀ ਦਾ ਇੱਕ ਸ਼ਬਦ ਹੈ ਜਿਹਦੇ ਅਰਥ ਆਪਾਂ ਸਾਂਝੇ ਕਰਨੇ ਨੇ। ਬਾਬਾ ਕਬੀਰ ਜੀ ਸਮਝਾਉਂਦੇ ਨੇ, ਕਹਿੰਦੇ ਹਰ ਬਿਨ ਕੌਣ ਸਹਾਈ ਮਨ ਕਾ। ਕਹਿੰਦੇ ਹਰੀ ਤੋਂ ਬਿਨਾਂ ਮਨ ਦਾ ਸਹਾਈ ਕੋਈ ਵੀ ਨਹੀਂ ਹੈਗਾ, ਭਾਵੇਂ ਕੋਈ ਵੀ ਰਿਸ਼ਤਾ ਹੋਵੇ, ਭਾਵੇਂ ਮਾਂ ਹੋਵੇ, ਭਾਵੇਂ ਭੈਣ ਹੋਵੇ, ਭਾਵੇਂ ਭਰਾ ਹੋਵੇ, ਭਾਵੇਂ ਪਤਨੀ ਹੋਵੇ, ਭਾਵੇਂ ਬੱਚੇ ਹੋਣ, ਭਾਵੇਂ ਦੋਸਤ ਮਿੱਤਰ ਕੋਈ ਵੀ ਹੋਵੇ, ਮਨ ਦਾ ਸਹਾਈ ਕੋਈ ਨਹੀਂ ਹੋ ਸਕਦਾ। ਆਪਣੇ ਮਨ ਨੂੰ ਆਪ ਹੀ ਸਮਝਾਉਣਾ ਪੈਂਦਾ ਹੈ, ਆਪ ਹੀ ਸਮਝਣਾ ਪੈਂਦਾ ਹੈ, ਆਪ ਹੀ ਖੁਸ਼ ਰੱਖਣਾ ਪੈਂਦਾ ਹੈ। ਕੋਈ ਵੀ ਇਹਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ, ਕੋਈ ਵੀ ਜ਼ਿੰਮੇਵਾਰੀ ਨਹੀਂ ਲੈ ਸਕਦਾ, ਕਿਉਂਕਿ ਮਨ ਦੇ ਅੰਦਰ ਕਿੱਦਾਂ ਦੀ ਸੋਚ ਚੱਲਦੀ, ਕੀ ਵਿਚਾਰ ਚੱਲਦੇ ਨੇ, ਇੱਥੇ ਕੋਈ ਕੀ ਜ਼ੋਰ ਪਾ ਸਕਦਾ ਹੈ।
ਇਸ ਕਰਕੇ ਕਹਿੰਦੇ ਮਾਤ ਪਿਤਾ ਭਾਈ ਸੁਤ ਬਨਤਾ ਹਿਤ ਲਾਗੋ ਸਭ ਫਨ ਕਾ। ਕਹਿੰਦੇ ਭਾਵੇਂ ਮਾਤਾ ਪਿਤਾ ਕੋਈ ਵੀ ਹੋਵੇ, ਇਹ ਮੋਹ ਜਿਹੜੇ ਆਪਾਂ ਬਣਾ ਲੈਂਦੇ ਹਾਂ, ਕਹਿੰਦੇ ਇਹਨਾਂ ਮੋਹਾਂ ਦੇ ਵਿੱਚੋਂ ਕੋਈ ਵੀ ਤੱਤ ਨਹੀਂ ਨਿਕਲਣਾ, ਕਿਉਂਕਿ ਮੋਹ ਸਾਰੇ ਬਿਨਸਣਹਾਰ ਨੇ। ਉਹੀ ਗੱਲ ਜੋ ਮੈਂ ਪਹਿਲਾਂ ਕਹੀ ਕਿ ਕੋਈ ਵੀ ਕਦੋਂ ਵੀ ਜਹਾਨ ਤੋਂ ਜਾ ਸਕਦਾ ਏ। ਆਗੇ ਕੋ ਕਿਛ ਤੁਲਹਾ ਬਾਂਧੋ ਕਿਆ ਭਰਵਾਸਾ ਧਨ ਕਾ। ਕਹਿੰਦੇ ਜਿਹੜੇ ਝੂਠਾ ਧਨ ਇਕੱਠਾ ਕਰ ਰਹੇ ਆ, ਉਹਦਾ ਕੋਈ ਭਰਵਾਸਾ ਥੋੜਾ ਹੈ, ਇਹ ਤਾਂ ਬਿਨਸਣਹਾਰ ਧਨ ਹੈ। ਕਹਿੰਦੇ ਨਾਮ ਧਨ ਖੱਟੋ। ਜਿਵੇਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਕਹਿੰਦੇ ਨੇ ਨਾ, ਇਹ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਮੇਰੇ ਸ਼ਰੀਰਾ ਤੂੰ ਇਸ ਜਗਤ ਦੇ ਵਿੱਚ ਆ ਕੇ ਕਿਹੜਾ ਭਲਾ ਕਰਮ ਕਮਾਇਆ, ਕਿਹੜੇ ਚੰਗੇ ਕਰਮ ਕਮਾਏ ਨੇ। ਉਹ ਧਨ ਇਕੱਠਾ ਕਰੋ ਜਿਹੜਾ ਧਨ ਹਮੇਸ਼ਾ ਨਾਲ ਨਿਭਣ ਵਾਲਾ ਏ, ਨਾਮ ਜਾਣ ਵਾਲਾ ਏ, ਨਾਲ ਸਦਾ ਨਿਭੇਗਾ, ਕਿਤੇ ਵੀ ਸਾਥ ਨਹੀਂ ਛੱਡੇਗਾ। ਕਹਿੰਦੇ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਾ ਕੁ ਲਾਗੈ ਠਨਕਾ। ਕਹਿੰਦੇ ਇਸ ਭਾਂਡੇ ਦਾ, ਮਿੱਟੀ ਦੇ ਬਣੇ ਹੋਏ ਘੜੇ ਦਾ, ਇਸ ਸਰੀਰ ਦਾ ਕੀ ਭਰਵਾਸਾ ਏ? ਥੋੜਾ ਜਿਹਾ ਕਿਤੋਂ ਕੋਈ ਚੋਟ ਲੱਗਦੀ ਨਹੀਂ ਤੇ ਬੰਦਾ ਖਤਮ ਹੋ ਜਾਂਦਾ ਏ। ਕਈ ਵਾਰ ਆਪਾਂ ਘਾਹ ਤੇ ਤੁਰਦੇ ਨਾ, ਜਿਵੇਂ ਪਿੰਡਾਂ 'ਚ ਇਹ ਗੱਲ ਹੁੰਦੀ ਏ ਕਿ ਸੱਪ ਦਾ ਘਾਹ ਲੱਗ ਗਿਆ, ਉਹਦਾ ਮੂੰਹ ਦਾ ਲੱਗਿਆ ਹੋਇਆ ਉਹ ਘਾਹ ਪੱਠਾ ਲੱਗ ਗਿਆ ਪੈਰ ਨੂੰ ਤੇ ਉਹ ਖਰਾਬ ਹੋ ਗਿਆ ਪੈਰ। ਮਤਲਬ ਇੰਨੀ ਕੁ ਗੱਲ ਦੇ ਨਾਲ ਵੇਖੋ ਸਾਡਾ ਸਰੀਰ ਗਲ ਜਾਂਦਾ, ਖਤਮ ਹੋ ਜਾਂਦਾ, ਤਾਂ ਫਿਰ ਉੱਥੇ ਕੀ ਨਿਕਲੇਗਾ? ਤਾਂ ਇਸ ਕਰਕੇ ਕਹਿੰਦੇ ਭਾਈ ਇਹਦਾ ਕੋਈ ਭਰੋਸਾ ਨਹੀਂ ਹੈਗਾ। ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਂਛੋ ਸਭ ਜਨ ਕਾ। ਕਹਿੰਦੇ ਚੰਗੇ ਕਰਮ ਕਰੋ, ਫਰਜ਼ ਨਿਭਾਓ, ਇਹੋ ਹੀ ਅਸਲ ਦੇ ਵਿੱਚ ਪ੍ਰਾਪਤੀ ਹੈ। ਕਹੈ ਕਬੀਰ ਸੁਣੋ ਰੇ ਸੰਤੋ, ਇਹ ਮਨ ਉਡਣ ਪੰਖੇਰੂ ਬਨ ਕਾ। ਕਹਿੰਦੇ ਇਹ ਮਨ ਤੇ ਹਮੇਸ਼ਾ ਹੀ ਉੱਡਦਾ ਰਹਿੰਦਾ ਏ, ਮਨ ਕਿਤੇ ਵੀ ਟਿਕਾ ਦੇ ਵਿੱਚ ਨਹੀਂ ਰਹਿੰਦਾ। ਜਿਹੜੀ ਚੀਜ਼ ਤੁਹਾਨੂੰ ਪ੍ਰਾਪਤ ਹੋ ਗਈ, ਉਹਦਾ ਸਵਾਦ, ਉਹਦਾ ਰਸ ਤੁਹਾਡੀ ਜ਼ਿੰਦਗੀ ਚੋਂ ਖਤਮ ਹੋ ਜਾਣਾ ਹੈ। ਭਾਵੇਂ ਉਹ ਘਰ ਹੋਵੇ, ਭਾਵੇਂ ਉਹ ਨੌਕਰੀ ਹੋਵੇ, ਭਾਵੇਂ ਬੱਚੇ ਹੋਣ, ਭਾਵੇਂ ਪਤੀ ਹੋਵੇ, ਭਾਵੇਂ ਪਤਨੀ ਹੋਵੇ, ਭਾਵੇਂ ਕਿੰਨੀ ਵੀ ਚੰਗੀ ਸਕਸੈਸਤਾ ਹੋਵੇ, ਜੋ ਮਰਜ਼ੀ ਪ੍ਰਾਪਤ ਹੋ ਜਾਵੇ, ਬੰਦਾ ਹਮੇਸ਼ਾ ਦੁਖੀ ਦਾ ਦੁਖੀ ਹੈ। ਕਿਉਂ? ਕਿਉਂਕਿ ਮਨ ਇੱਕ ਚੀਜ਼ ਥਾਂ ਤੇ ਸਥਿਰ ਨਹੀਂ ਰਹਿੰਦਾ, ਟਿਕਾ ਦੇ ਵਿੱਚ ਨਹੀਂ ਰਹਿੰਦਾ। ਮਨ ਹਮੇਸ਼ਾ ਭਟਕਦਾ ਰਹਿੰਦਾ, ਹਮੇਸ਼ਾ ਪਰੇਸ਼ਾਨ ਰਹਿੰਦਾ। ਇਸ ਕਰਕੇ ਇਸ ਦੀ ਭਟਕਣਾ ਤੋਂ ਬਚੋ ਤੇ ਆਪਣੇ ਪਿਆਰ ਮੁਹੱਬਤ ਬਣਾ ਕੇ ਰੱਖੋ ਜਿੱਥੇ ਹੈਗਾ, ਤੇ ਰੱਬ ਦੇ ਨਾਲ ਹਮੇਸ਼ਾ ਜੁੜੇ ਰਹੋ ਜੇ ਸਦਾ ਲਈ ਖੁਸ਼ ਰਹਿਣਾ ਚਾਹੁੰਦੇ ਹੋ। ਸੋ ਆਸ ਕਰਦਾ ਜੀ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਇਸੇ ਹੀ ਤਰ੍ਹਾਂ ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ ਜਾਂ ਕੁਝ ਇਤਿਹਾਸਕ ਵਿਆਖਿਆਵਾਂ ਤੁਸੀਂ ਜੋ ਸੁਣਨਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਹੁਣ ਤੱਕ ਚੈਨਲ ਤੇ ਜੁੜੇ ਹੋ ਤਾਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।